ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਲੱਖ ਸ਼ਿੰਗਾਰ ਬਣਾਏ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ, ਦੂਜੇ ਲਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਣੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲਗਾ ਹੇਤ। ਹੱਥ ਮਰੋੜੇ ਤਨ ਕਪੇ, ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ। ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਪਿਆਰਿਓ, ਅਸਲੀ ਜੀਵਨ ਦਾ ਕੀਮਤੀ ਸਮਾਂ ਇਹ ਹੀ ਹੈ। ਆਓ ਹਰ ਸੰਗਰਾਂਦ ਦੀ ਤਰ੍ਹਾਂ ਭਾਦੋ ਮਹੀਨੇ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰੀਏ। ਸਤਿਗੁਰੂ ਸਾਨੂੰ ਕੀ ਫਰਮਾਨ ਬਖਸ਼ਿਸ਼ ਕਰਦੇ ਨੇ।
ਭਾ ਦੁਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾ ਦੋਏ, ਭਾਦੋਂ ਨੂੰ ਸਤਿਗੁਰੂ ਨੇ ਲਿਖਿਆ, ਭਾ ਦੋਏ ਦਾ ਭਾਵ ਕਿ ਦੋਵੇਂ ਭਾਗ, ਠੰਡ ਵੀ ਤੇ ਗਰਮੀ ਵੀ। ਜੇ ਬਾਰਿਸ਼ ਹੋ ਗਈ, ਮੌਸਮ ਬਦਲ ਗਿਆ, ਜੇ ਗਰਮੀ ਹੋ ਗਈ ਤੇ ਗਰਮੀ ਦੇ ਤਰਕਟੇ ਜਿਹੜੇ ਨੇ ਪਿਆਰਿਓ, ਭਰਮ ਭੁਲੇਖੇ ਜੇ ਪਾ ਕੇ ਸਾਨੂੰ ਤਵਾੜ ਵੀ ਬਖਸ਼ਿਸ਼ ਕਰਦੇ ਨੇ, ਗਰਮੀ ਵੀ ਬਖਸ਼ਿਸ਼ ਕਰਦੇ ਨੇ, ਸਤਿਗੁਰੂ ਦਾ ਨਾਮ ਵੀ ਜਪਾਉਂਦੇ ਨੇ। ਭਾ ਦੋਵੇਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਹੁਣ ਐਸਾ ਸਮਾਂ ਹੋਵੇ, ਬੇਅੰਤ ਗਰਮੀ ਹੋਵੇ, ਹੁਮਸ ਭਰਿਆ ਸਮਾਂ ਹੋਵੇ, ਪਰਮੇਸ਼ਰ ਨੂੰ ਫਿਰ ਯਾਦ ਨਾ ਕੀਤਾ ਜਾਵੇ ਤੇ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਤੇ ਸਤਿਗੁਰੂ ਸਮਝਾਉਂਦੇ ਕਿਵੇਂ ਨੇ ਪਿਆਰਿਓ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਹੁਣ ਪਿਆਰਿਓ ਮੈਂ ਇੱਕ ਚੀਜ਼ ਆਪ ਦੇ ਨਾਲ ਸਪਸ਼ਟ ਸਰਵਣ ਕਰਵਾ ਦੇਵਾਂ। ਇੱਕ ਅਕਾਲ ਪੁਰਖ ਪਰਮਾਤਮਾ ਜਿਹੜਾ ਮਰਦ ਪ੍ਰਧਾਨ ਜੇ, ਬਾਕੀ ਅਸੀਂ ਸਾਰੇ ਜੀਵ ਇਸਤਰੀ ਨਿਆਈ ਨੇ। ਇਹ ਕੋਈ ਇਸਤਰੀਆਂ ਵਾਸਤੇ ਸ਼ਬਦ ਨਹੀਂ ਪਿਆਰਿਓ, ਇਹ ਸਾਡੀ ਸਾਰੀ ਕਾਇਨਾਤ ਚੁਰਾਸੀ ਲੱਖ ਜੂਨ ਵਾਸਤੇ ਹੈ। ਸਤਿਗੁਰੂ ਇੱਥੇ ਵਰਣਨ ਕੀ ਕਰਦੇ ਨੇ, ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਹੁਣ ਇੱਕ ਜੀਵ ਰੂਪੀ ਇਸਤਰੀ ਲੱਖਾਂ ਸ਼ਿੰਗਾਰ ਕਰੇ ਪਤੀ ਪਰਮੇਸ਼ਰ ਦੀ ਉਡੀਕ ਦੇ ਵਿੱਚ, ਪਰ ਪਿਆਰਿਓ ਪਤੀ ਪਰਮੇਸ਼ਰ ਦੇ ਨਾਲ ਨੇਹ ਨਹੀਂ। ਸਤਿਗੁਰੂ ਕਹਿੰਦਾ ਦੂਜੇ ਲੱਗਾ ਹੇਤ। ਹੁਣ ਪਤੀ ਪਰਮੇਸ਼ਰ ਜਾਣਦਾ ਹੋਵੇ ਤੇ ਸਤਿਗੁਰੂ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਕਿਸੇ ਕੰਮ ਨਹੀਂ ਸ਼ਿੰਗਾਰ ਕੀਤਾ। ਕਿਉਂਕਿ ਅਸੀਂ ਜੇ ਪਰਮਾਤਮਾ ਨੂੰ ਰਜ਼ਾ ਨਹੀਂ ਸਕਦੇ, ਪਰਮਾਤਮਾ ਦੇ ਨਾਲ ਸਾਂਝ ਨਹੀਂ ਪਾ ਸਕਦੇ ਪਿਆਰਿਓ, ਤੇ ਪਰਮਾਤਮਾ ਦੇ ਦਰ ਤੇ ਇਸੇ ਤਰ੍ਹਾਂ ਹੀ ਸਾਡਾ ਹਾਲ ਜੇ। ਸਾਨੂੰ ਵੀ ਪਰਮਾਤਮਾ ਚੰਗਾ ਨਹੀਂ ਜੇ ਸਮਝਦਾ। ਸਮੂਹ ਜੀਵਾਂ ਨੂੰ ਮੈਂ ਗੱਲ ਕਰਦਾ। ਅੱਗੇ ਕੀ ਕਹਿੰਦੇ ਨੇ ਸਤਿਗੁਰੂ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਹੁਣ ਹਰ ਸ਼ਬਦ ਸਾਰੀ ਗੁਰਬਾਣੀ ਦੇ ਵਿੱਚ ਸਤਿਗੁਰੂ ਮੋਹ ਦੇ ਨਾਲੋਂ ਤੋੜਦੇ ਨੇ। ਮੋਹ ਕੀ ਹੈ ਪਿਆਰਿਓ? ਮਾਇਆ ਦਾ ਮੋਹ, ਪਰਿਵਾਰ ਦਾ ਮੋਹ, ਬੱਚਿਆਂ ਦਾ ਮੋਹ। ਪਰ ਪਿਆਰਿਓ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਰਜਿਤ ਕਰਦੇ ਨੇ ਸਤਿਗੁਰੂ।
ਕਹਿੰਦੇ ਇੱਥੇ ਤੁਹਾਡਾ ਕੋਈ ਸੰਗੀ ਨਹੀਂ ਜੇ, ਇੱਥੇ ਤੁਹਾਡਾ ਕੋਈ ਸਾਥੀ ਨਹੀਂ ਜੇ। ਚਾਹੇ ਵੱਡੀਆਂ ਵੱਡੀਆਂ ਕੋਠੀਆਂ ਹੋਣ, ਚਾਹੇ ਸੋਹਣੀ ਜਾਇਦਾਦ ਹੋਵੇ, ਸੋਹਣੀ ਮਾਇਆ ਹੋਵੇ, ਸੋਹਣੇ ਧੀਆਂ ਪੁੱਤਰ ਹੋਣ, ਪਰ ਪਿਆਰਿਓ ਜਦੋਂ ਅਖੀਰਲਾ ਵੇਲਾ ਆਇਆ ਉਦੋਂ ਇਹਨਾਂ ਦੇ ਵਿੱਚੋਂ ਕਿਸੇ ਵੀ ਨਾਲ ਨਹੀਂ ਨਿਭਣਾ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਪਿਆਰਿਓ ਜਿਸ ਵੇਲੇ ਇਹ ਦੇਹ ਦੇ ਵਿੱਚੋਂ ਸਤਿਗੁਰੂ ਨੇ ਵੇਲਣੇ ਵਾਂਗੂ ਪੀੜ ਕੇ ਸਰੀਰ ਦੇ ਵਿੱਚੋਂ ਜਿੰਦ ਕੱਢ ਲੈਣੀ ਆ ਨਾ, ਤੇ ਫਿਰ ਉਹੀ ਘਰ ਦੇ ਜੀ ਜਿਨ੍ਹਾਂ ਦੇ ਨਾਲ ਮੋਹ ਸੀ, ਉਹਨਾਂ ਸਾਰਿਆਂ ਨੇ ਸੋਚਣਾ ਕਿ ਹੁਣ ਇਹ ਪ੍ਰੇਤ ਪਿਆ, ਇਹਨੂੰ ਵੇਲੇ ਨਾਲ ਕੱਢੀਏ, ਜ਼ਿਆਦਾ ਦੇਰ ਨਾ ਲਾਈਏ, ਗਰਮੀ ਬੜੀ ਹੈ, ਕਿਤੇ ਸਰੀਰ ਸਮੈਲ ਨਾ ਛੱਡ ਜਾਵੇ, ਵੇਲੇ ਨਾਲ ਸਾਂਭ ਲਈਏ, ਮੁਰਦੇ ਦੀ ਬੇਅਦਬੀ ਨਾ ਹੋਵੇ। ਸੋ ਅੱਗੇ ਸਤਿਗੁਰੂ ਕਹਿੰਦੇ ਪਕੜ ਚਲਾਇਣ ਦੂਤ ਜਮ, ਕਿਸੇ ਨਾ ਦੇਣੀ ਭੇਤ। ਪਿਆਰਿਓ ਜਿਸ ਵੇਲੇ ਬੱਚੇ ਨੇ ਜਨਮ ਲਿਆ, ਨਾਲ ਸਾਹ ਆਏ, ਨਾਲ ਸਰੀਰ ਆਇਆ। ਹੁਣ ਵੱਡਾ ਹੋਇਆ, ਬਜ਼ੁਰਗੀ ਦੇ ਲਾਗੇ ਪਹੁੰਚਿਆ ਤੇ ਸਰੀਰ ਨੇ ਆਤਮਾ ਦੇ ਨਾਲ ਵਿਚਾਰ ਕੀਤੀ। ਕਹਿੰਦੇ ਆਪਾਂ ਜੰਮੇ ਇਕੱਠੇ ਸਾਂ, ਜਾਵਾਂਗੇ ਵੀ ਇਕੱਠੇ। ਆਤਮਾ ਕਹਿੰਦੀ ਠੀਕ ਹੈ, ਜੰਮੇ ਇਕੱਠੇ ਆ, ਸੋਹਣਾ ਸਮਾਂ ਲੰਘਾਇਆ ਸਾਰੀ ਜ਼ਿੰਦਗੀ, ਪਰ ਪਿਆਰਿਆ ਇਹ ਗੱਲ ਭੁੱਲ ਜਾ ਕਿ ਆਪਣਾ ਅੱਗੇ ਜਾਣ ਲੱਗਿਆਂ ਸਾਥ ਵੀ ਹੋਵੇਗਾ। ਜਾਣ ਲੱਗਿਆਂ ਤੇਰਾ ਸਰੀਰ ਇੱਥੇ ਰਹਿ ਜਾਣਾ, ਮੈਂ ਉਡਾਰੀ ਮਾਰ ਕੇ ਅੱਗੇ ਨਿਕਲ ਜਾਣਾ। ਜਿਤ ਦਿਨ ਤੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਣ ਦੂਤ ਜਮ, ਕਿਸੇ ਨਾ ਦੇਣੀ ਭੇਟ, ਜਮ ਕਾ ਡੰਡ ਮੂਨ ਮੈਂ ਲਾਗੈ। ਹੁਣ ਡੰਡਾ ਸਿਰ ਦੇ ਵਿੱਚ ਵੱਜਦਾ ਪਿਆਰਿਓ, ਅੱਗੇ ਲਾ ਕੇ ਲੈ ਜਾਂਦੇ ਨੇ। ਕਈ ਕਹਿੰਦੇ ਅੱਗਾ ਕਿਹਨੇ ਵੇਖਿਆ, ਲੱਖਾਂ ਦੇ ਵਿੱਚੋਂ ਪਿਆਰਿਓ ਕਿਸੇ ਕਿਸੇ ਤੇ ਕਿਰਪਾ ਹੋ ਜਾਂਦੀ, ਅੱਗਾ ਵੀ ਵੇਖ ਕੇ ਆ ਜਾਂਦਾ ਹੈ। ਆਓ ਅੱਜ ਮੈਂ ਤੁਹਾਨੂੰ ਇੱਕ ਗੱਲ ਸੁਣਾ ਹੀ ਦੇਵਾਂ, ਸਚਾਈ ਹੈ। ਫਗਵਾੜੇ ਦੀ ਇੱਕ ਮਾਤਾ ਵਿਹੜੇ ਦੇ ਵਿੱਚ ਪਈ ਹੋਈ ਏ, ਜੋ ਲਿਖਿਆ ਇਨ ਬਿਨ ਜਿਵੇਂ ਵਰਤਦਾ ਵਰਤਾਰਾ ਆਪਣੇ ਤੇ। ਪਿਆਰਿਓ ਵਿਹੜੇ ਦੇ ਵਿੱਚ ਪਈ ਆ ਤੇ ਨੂੰਹਾਂ ਰਾਣੀਆਂ ਬੋਕਰ ਫੇਰੀ ਜਾਂਦੀਆਂ ਨੇ ਕਿ ਕੀ ਉਠਾਉਣਾ ਮਾਤਾ ਨੂੰ। ਉੱਠ ਬਹਿ ਗਈ, ਗਲਾਸ ਚਾਹ ਦਾ ਥੱਲੇ ਸਿਰਹਾਣੇ ਰੱਖ ਦਿੱਤਾ, ਪਾਣੀ ਦਾ ਗਲਾਸ ਭਰ ਕੇ ਸਿਰਹਾਣੇ ਰੱਖ ਦਿੱਤਾ। ਹੁਣ ਬੋਕਰ ਭਾਰੀ ਵੀ ਹੋ ਗਈ ਆ ਪਿਆਰਿਓ, ਤੇ ਸਾਰਾ ਕੰਮ ਸਮੇਟ ਲਿਆ ਤੇ ਸੂਰਜ ਵੀ ਚੜ੍ਹਨਾ ਸ਼ੁਰੂ ਹੋ ਗਿਆ, ਮਾਤਾ ਨਹੀਂ ਉੱਠੀ।
ਕਹਿਣ ਲੱਗੇ, ਮਾਤਾ ਲਈਏ ਪਤਾ, ਚਾਹ ਵੀ ਉਵੇਂ ਪਈ, ਪਾਣੀ ਵੀ ਉਵੇਂ ਪਈ, ਮਾਤਾ ਕਿਉਂ ਨਹੀਂ ਉੱਠੀ? ਮਾਤਾ ਨੂੰ ਹਿਲਾ ਕੇ ਵੇਖਿਆ ਤੇ ਮਾਤਾ ਹੈ ਨਹੀਂ। ਹੁਣ ਉਸੇ ਵੇਲੇ ਘਰ ਦੇ ਵਿੱਚ ਸਾਂਭ ਸੰਭਾਲ ਕਰਕੇ ਮਾਤਾ ਦੀ ਤੇ ਰੌਲਾ ਰੱਪਾ ਪੈ ਗਿਆ। ਕਹਿਣ ਲੱਗੇ, ਸਾਰੇ ਜੀਆਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਫੋਨ ਕਰ ਦਿਓ, ਮਾਤਾ ਚੜ੍ਹਾਈ ਕਰ ਗਈ। ਮਾੜਾ ਜਿਹਾ ਪਿਆਰਿਓ ਸਿਰ ਟੋਹ ਕੇ ਵੇਖਿਆ ਤੇ ਇੱਥੇ ਮਾਤਾ ਦੇ ਸੱਟ ਲੱਗੀ। ਜਮ ਕਾ ਡੰਡ ਮੂੰਹ ਮੈਂ ਲਾਗੇ, ਜਮ ਦਾ ਡੰਡਾ ਸਿਰ ਦੇ ਵਿੱਚ ਵੱਜਦਾ ਜਦੋਂ ਅੱਗੇ ਲੱਗ ਕੇ ਨਹੀਂ ਜਾਂਦਾ। ਹੁਣ ਸਾਰੇ ਸਨੇਹੀ ਰਿਸ਼ਤੇਦਾਰ ਸੱਦ ਲਏ। ਲੌਢੇ ਕੇ ਵੇਲੇ ਦਾ ਸਮਾਂ ਹੋਇਆ ਪਿਆਰਿਓ, ਸੋਚਿਆ ਕਿ ਮਾਤਾ ਨੂੰ ਲੈ ਚੱਲੀਏ। ਜਿਸ ਵੇਲੇ ਮਾਤਾ ਦੇ ਇਸ਼ਨਾਨ ਪਾਣ ਦੀ ਤਿਆਰੀ ਕਰਨ ਲੱਗੇ ਪਿਆਰਿਓ, ਤੇ ਮਾਤਾ ਉੱਠ ਕੇ ਬੈਠ ਗਈ। ਉੱਠ ਕੇ ਬੈਠ ਗਈ ਮਾਤਾ। ਸਾਰੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ, ਸਾਰੇ ਬੈਠ ਕੇ ਗੱਲ ਬਾਤ ਸੁਣਨ ਲੱਗ ਪਏ। ਮਾਤਾ ਨੂੰ ਜਲ ਪਾਣੀ ਛਕਾਇਆ, ਪੁੱਛਣ ਲੱਗ ਪਏ, ਮਾਤਾ ਕੀ ਹੋਇਆ ਤੈਨੂੰ, ਕੀ ਬਣਿਆ? ਹੁਣ ਅਟਲ ਸਚਾਈ ਆ ਪਿਆਰਿਓ, ਲੱਖਾਂ ਦੇ ਵਿੱਚੋਂ ਕਿਸੇ ਕਿਸੇ ਤੇ ਹੁੰਦੀ ਐਸੀ ਗੱਲ। ਸਹਿਜੇ ਸਹਿਜੇ ਮਾਤਾ ਦੀ ਸੁਰਤੀ ਜੀ ਮੁੜੀ ਤੇ ਮਾਤਾ ਕਹਿਣ ਲੱਗੀ, ਕਹਿਣ ਲੱਗੀ ਕਾਲੇ ਕੱਪੜਿਆਂ ਦੇ ਵਿੱਚ ਆਏ ਨੇ ਚਾਰ ਪੰਜ ਜਣੇ, ਆਉਂਦਿਆਂ ਸਾਰ ਹੀ ਮੇਰੇ ਸਿਰ 'ਚ ਡੰਡਾ ਮਾਰਿਆ ਤੇ ਮੈਨੂੰ ਅੱਗੇ ਲਾ ਲਿਆ ਸੰਗਲਾਂ ਨਾਲ ਬੰਨ੍ਹ ਕੇ। ਹੁਣ ਮੈਨੂੰ ਲਈ ਜਾਂਦੇ ਲਈ ਜਾਂਦੇ ਆ, ਅੱਗੇ ਉੱਚੀ ਜਗ੍ਹਾ ਤੇ ਚਿੱਟੇ ਕੱਪੜਿਆਂ ਵਾਲਾ ਇੱਕ ਬੈਠਾ, ਮੈਨੂੰ ਉਹਦੇ ਲਿਜਾ ਕੇ ਪੇਸ਼ ਕੀਤਾ। ਉਹਨੇ ਜਾਂਦਿਆਂ ਹੀ ਵੇਖਦਿਆਂ ਸਾਰ ਹੀ ਜਮਦੂਤਾਂ ਨੂੰ ਕਿਹਾ, ਇਹਨੂੰ ਕਿਹਨੂੰ ਲੈ ਆਏ ਜੋ? ਕਹਿੰਦੇ ਜੀ ਤੇਜ ਕੌਰ ਨੂੰ। ਕਹਿੰਦੇ ਇਹ ਤੇਜ ਕੌਰ ਨਹੀਂ ਸੀ ਲਿਆਉਣੀ, ਤੇਜ ਕੌਰ ਤੇ ਲਿਆਉਣੀ ਜਿਹੜੀ ਬਘਿਆੜੀ ਝਬਾਲ ਦੇ ਲਾਗੇ ਨਗਰ ਸੀ, ਉੱਥੋਂ ਉਸ ਮਾਤਾ ਨੂੰ ਲਿਆਉਣਾ ਸੀ ਜਿਹੜੀ ਸਰਸਿਓਂ ਆਪਣੀ ਮਾਤਾ ਨੂੰ ਮਿਲਣ ਵਾਸਤੇ ਆਈ ਹੋਈ ਹੈ। ਤੁਸੀਂ ਇਹ ਤੇਜ ਕੌਰ ਨੂੰ ਫਗਵਾੜੇ ਵਾਲੀ ਨੂੰ ਲੈ ਛੱਡ ਕੇ ਆਓ। ਕਹਿੰਦੇ ਫਿਰ ਮੈਨੂੰ ਛੱਡ ਕੇ ਗਏ। ਹੁਣ ਪਰਿਵਾਰ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਦਾ, ਕਹਿੰਦਾ ਐਸਾ ਹੋ ਨਹੀਂ ਸਕਦਾ। ਸਾਰਾ ਕੁਝ ਚਲੋ ਖੁਸ਼ੀ ਖੁਸ਼ਹਾਲੀ ਹੋਇਆ, ਲੰਗਰ ਪਾਣੀ ਪਿਆ ਸੀ, ਛਕਾਉਣਾ ਸੀ, ਛਕਾ ਕੇ ਬੱਚਿਆਂ ਨੇ ਇੱਕ ਗੱਡੀ ਤਿਆਰ ਕਰਵਾਈ ਤੇ ਪਿਆਰਿਓ ਝਬਾਲ ਦੇ ਲਾਗੇ ਬਘਿਆੜੀ ਪਹੁੰਚ ਗਏ। ਤੇ ਸ਼ਾਮਾਂ ਜੀਆਂ ਦਾ ਟਾਈਮ ਆ, ਉਸ ਵੇਲੇ ਕੀ ਵੇਖਦੇ ਨੇ, ਇੱਕ ਸ਼ਮਸ਼ਾਨ ਘਾਟ ਨੂੰ ਸਰੀਰ ਲਈ ਜਾਂਦੇ, ਮਗਰ ਮਗਰ ਲੋਕ ਤੁਰੇ ਜਾਂਦੇ ਆ। ਤੇ ਗੱਡੀ ਖਿਲਾਰ ਕੇ ਪੁੱਛਿਆ ਵੀ ਇਹ ਕੌਣ ਹੈ? ਕਹਿੰਦੇ ਜੀ ਇਹ ਸਰਸੇ ਤੋਂ ਮਾਤਾ ਆਈ ਸੀ, ਤੇਜ ਕੌਰ ਆਪਣੀ ਮਾਤਾ ਨੂੰ ਮਿਲਣ ਵਾਸਤੇ, ਧੀ ਮਿਲਣ ਵਾਸਤੇ ਆਈ ਸੀ ਤੇ ਉਹ ਪੂਰੀ ਹੋ ਗਈ ਆ, ਥੋੜ੍ਹਾ ਚਿਰ ਹੋਇਆ ਤੇ ਫਿਰ ਉਹਦਾ ਸੰਸਕਾਰ ਕਰਨ ਲੈ ਕੇ ਜਾ ਰਹੇ।
ਕਹਿਣ ਦਾ ਭਾਵ ਪਿਆਰਿਓ, ਜਿਹਦੇ ਤੇ ਸਤਿਗੁਰੂ ਦੀ ਕਿਰਪਾ ਹੋ ਜੇ ਉਹ ਪਰਵਾਰੇ ਜਾਂਦੇ ਨੇ। ਸੋ ਅੱਗੇ ਸਤਿਗੁਰੂ ਕੀ ਕਹਿੰਦੇ ਨੇ, ਜਿਸ ਵੇਲੇ ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ, ਕਿਸੇ ਨੂੰ ਦੱਸਦੇ ਨਹੀਂ ਕਿ ਅੱਜ ਇਹਨੂੰ ਲੈ ਜਾਣਾ। ਅੱਗੇ ਕਹਿੰਦੇ ਛੱਡ ਖੜੋਤੇ ਖਿਣੇ ਮਾਹੀ, ਜਿਨ ਸਿਉ ਲੱਗਾ ਹੇਤ। ਕਈ ਵਾਰੀ ਪਰਿਵਾਰ ਦੇ ਜੀਆਂ ਦੇ ਵਿੱਚ ਸਾਰਿਆਂ ਦੇ ਸਾਹਮਣੇ ਪਿਆਰਿਓ ਲੈ ਕੇ ਜਾਂਦੇ, ਐਸੀ ਗੱਲ ਨਹੀਂ ਗੀ, ਭੇਤ ਵੀ ਲੱਗ ਜਾਂਦਾ ਹੈ, ਪਤਾ ਵੀ ਲੱਗ ਜਾਂਦਾ ਹੈ, ਪਰਿਵਾਰ ਬੈਠਾ, ਪਰ ਇਹ ਨਹੀਂ ਪਤਾ ਹੁੰਦਾ ਕਿ ਲੈ ਜਾਣਾ। ਜਿਹੜੀ ਸਤਿਗੁਰੂ ਨੇ ਗੱਲ ਲਿਖੀ ਹੈ ਨਾ, ਇਹ ਸੱਚ ਹੈ। ਜੀਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਨੂੰ ਲੈ ਹੀ ਜਾਣਾ, ਪਰ ਜਦੋਂ ਪਿਆਰਿਓ ਸਾਰਿਆਂ ਦੇ ਵਿੱਚੋਂ ਪਕੜ ਕੇ ਲੈ ਜਾਂਦੇ ਨੇ ਤੇ ਹੱਥ ਮਰੋੜੇ ਤਨ ਕਪੇ ਸਿਆਹ ਹੋਵਾ ਸੇਤ। ਫਿਰ ਉਹ ਹੱਥ ਨੂੰ, ਬਾਹਾਂ ਲੱਤਾਂ ਨੂੰ ਮਰੋੜੇ ਚੜ੍ਹਦੇ ਆ, ਜਿਵੇਂ ਵੇਲਣੇ ਦੇ ਵਿੱਚ ਪੀੜ ਕੇ ਕੱਢਿਆ ਜਾਂਦਾ ਹੈ, ਰੰਗ ਕਾਲਾ ਇੱਕ ਵਾਰ ਸ਼ਾਹ ਹੋ ਜਾਂਦਾ ਪਿਆਰਿਓ, ਜਿਸ ਵੇਲੇ ਸਰੀਰ ਦੇ ਵਿੱਚੋਂ ਆਤਮਾ ਨੂੰ ਖਿੱਚਿਆ ਜਾਂਦਾ ਹੈ। ਤੇ ਫਿਰ ਸਤਿਗੁਰੂ ਕਹਿੰਦੇ ਜਿਹਾ ਬੀਜੈ ਸੋ ਲੁਣੇ, ਕਰਮਾ ਸੰਦੜਾ ਖੇਤ। ਤੇ ਪਿਆਰਿਓ, ਜੋ ਅਸੀਂ ਇੱਥੇ ਕਿਰਤ ਕਮਾਈ ਕਰਾਂਗੇ, ਜੋ ਅਸੀਂ ਪਰਮੇਸ਼ਰ ਦਾ ਨਾਮ ਲਵਾਂਗੇ, ਜੋ ਪਿਆਰਿਓ ਅਸੀਂ ਸਿਮਰਨ ਕਰਾਂਗੇ, ਉਹ ਅਸੀਂ ਬੀਜਿਆ ਹੋਵੇਗਾ ਤਾਂ ਉਹ ਸਾਡੇ ਨਾਲ ਜਾਵੇਗਾ। ਇਹਦੀ ਬਾਤ ਪ੍ਰਥਾਈ ਮੈਂ ਦੱਸ ਦਿਆਂ, ਅੱਜ ਦਾ ਸਮਾਂ ਬਦਲ ਗਿਆ ਹੈ। ਪਿਛਲੇ ਸਮੇਂ ਦੇ ਵਿੱਚ ਇੱਕ ਪਰਿਵਾਰ ਨੇ ਕਣਕ ਬੀਜੀ ਹੈ, ਦੂਜਾ ਪਰਿਵਾਰ ਛੋਲੇ ਬੀਜੇ ਆ, ਉਹਨਾਂ ਦੇ ਘਰ ਦੇ ਵਿੱਚ ਛੋਲਿਆਂ ਦਾ ਭੰਡਾਰ ਤੇ ਉਹਨਾਂ ਦੇ ਘਰ ਕਣਕ ਦਾ ਭੰਡਾਰ ਹੈ। ਗਰਮੀਆਂ ਦੇ ਦਿਨ ਆ, ਹਲਾਂ ਦੀ ਵਾਹੀ ਆ, ਬਲਦਾਂ ਦੀ ਵਾਹੀ ਆ, ਬਾਹਰ ਵਾਹੀ ਕਰਨ ਜਾਂਦੇ ਨੇ ਪਿਆਰਿਓ। ਇੱਕ ਜਿਹੜਾ ਮਨੁੱਖ ਕਣਕ ਦੀ ਰੋਟੀ ਖਾਣ ਵਾਲਾ ਉਹ ਆਪਦਾ ਕੰਮ ਕਰੀ ਜਾਂਦਾ, ਜਿਹੜਾ ਛੋਲਿਆਂ ਦੀ ਰੋਟੀ ਖਾਂਦਾ ਹੈ ਉਹ ਪਾਣੀ ਪੀ ਪੀ ਕੇ ਨਾਲੇ ਤਾਂ ਆਫਰੀ ਜਾਂਦਾ, ਨਾਲੇ ਕੰਮ ਨਹੀਂ ਹੁੰਦਾ। ਹੁਣ ਪ੍ਰਸ਼ਾਦਾ ਫੇਰ ਆ ਗਿਆ ਦੁਪਹਿਰ ਦਾ, ਮਾਈ ਪ੍ਰਸ਼ਾਦਾ ਲੈ ਕੇ ਆਈ ਤੇ ਬੜਾ ਗੁਲਾ ਗਿਲਾ ਕਰਦਾ ਹੈ, ਗੁੱਸਾ ਕਰਦਾ ਹੈ, ਕਹਿੰਦਾ ਕਿ ਆਹ ਵੇਖ ਲਾ ਆਪਣਾ ਗ੍ਰਾਮ ਗੁਆਂਢੀ ਭਰਾ ਹੀ ਹੈ ਨਾ ਸ਼ਰੀਕ, ਇਹ ਸਾਰੀ ਦਿਹਾੜੀ ਹਲ ਵਾਹੀ ਜਾਂਦਾ, ਇਹਨੂੰ ਤੇਹ ਨਹੀਂ ਲੱਗਦੀ, ਮੈਨੂੰ ਤੇਹ ਕਿਉਂ ਲੱਗਦੀ ਜ਼ਿਆਦੇ? ਕਹਿਣ ਲੱਗੀ ਸਵਾਮੀ ਜੀ, ਜੋ ਬੀਜੋਗੇ ਉਹੀ ਵੱਢੋਗੇ ਨਾ। ਜੇ ਉਹਨਾਂ ਕਣਕ ਬੀਜੀ ਸੀ ਉਹ ਕਣਕ ਦੀ ਰੋਟੀ ਖਾਂਦੇ, ਜੇ ਆਪਣੇ ਘਰ ਛੋਲੇ ਬੀਜੇ ਸੀ ਤੇ ਆਪਾਂ ਛੋਲਿਆਂ ਦੀ ਰੋਟੀ ਪਕਾ ਕੇ ਖਾਂਦੇ ਹਾਂ, ਗਰਮੀ ਦੇ ਦਿਨ ਆ, ਤੇ ਤਾਂ ਲੱਗੇਗੀ। ਸੋ ਕਹਿਣ ਦਾ ਭਾਵ ਇਹ ਇੱਕ ਬੜਾ ਵੱਡਾ ਪੁਆਇੰਟ ਸੀ ਕਿ ਜੋ ਬੀਜਾਂਗੇ ਉਹੀ ਵੱਢਣਾ ਹੈ ਪਿਆਰਿਓ। ਜੋ ਅਸੀਂ ਇੱਥੇ ਨਾਮ ਸਿਮਰਨ ਕਰਕੇ ਜਾਵਾਂਗੇ, ਅੱਗੇ ਸਾਨੂੰ ਉਹਦਾ ਫਲ ਮਿਲਣਾ ਜੀ।
ਜੇ ਅਸੀਂ ਕਣਕ ਬੀਜੀ, ਕਣਕ ਵੱਢਾਂਗੇ, ਝੋਨਾ ਬੀਜਿਆ, ਝੋਨਾ ਵੱਢਾਂਗੇ, ਮੱਕੀ ਬੀਜੀ ਹੈ, ਮੱਕੀ ਵੱਢਾਂਗੇ। ਕਹਿਣ ਦਾ ਭਾਵ ਜੋ ਪਰਮੇਸ਼ਰ ਦਾ ਸਿਮਰਨ ਕੀਤਾ ਹੋਵੇਗਾ ਸਾਡੇ ਨਾਲ ਉਹੀ ਜਾਏਗਾ। ਸੋ ਅੱਗੇ ਸਤਿਗੁਰੂ ਕੀ ਕਹਿੰਦੇ ਆ? ਜਿਹਾ ਬੀਜੈ ਸੋ ਲੁਣੇ, ਕਰਮਾਂ ਸੰਦਰਾ ਖੇਤ। ਸਾਡੇ ਕਰਮਾਂ ਦੇ ਖੇਤ ਦੇ ਵਿੱਚ ਜੋ ਅਸੀਂ ਬੀਜ ਬੋਇਆ ਸਾਡੇ ਸਰੀਰ ਦੇ ਵਿੱਚ, ਜੇ ਵਾਹਿਗੁਰੂ ਦਾ ਸਿਮਰਨ ਹੈ ਸਾਡੇ ਨਾਲ ਜਾਵੇਗਾ ਪਿਆਰਿਓ। ਜੇ ਸਾਡੇ ਨਾਲ ਸਿਮਰਨ ਕੀਤਾ ਨਹੀਂ ਤੇ ਫਿਰ ਨਾਲ ਵੀ ਨਹੀਂ ਜਾਏਗਾ, ਫਿਰ ਅੱਗੇ ਸਾਨੂੰ ਬੈਠਣ ਜੋਗੀ ਜਗ੍ਹਾ ਵੀ ਨਹੀਂ ਮਿਲੇਗੀ। ਸੋ ਸਤਿਗੁਰੂ ਕਹਿੰਦੇ, ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਇ ਨਰਕ ਨ ਪਾਈਏ ਗੁਰ ਰੱਖਣ ਵਾਲਾ ਹੇਤ। ਹੁਣ ਸਤਿਗੁਰੂ ਕਹਿੰਦੇ ਆ, ਭਾਦਰੋਂ ਦੇ ਮਹੀਨੇ ਨੂੰ ਮੁੱਖ ਰੱਖ ਕੇ ਸਮਝਾਉਂਦੇ ਨੇ, ਪਿਆਰਿਓ, ਜਿਹੜਾ ਗੁਰੂ ਦੇ ਨਾਲ ਜੁੜ ਗਿਆ ਭਾਦੋ ਮਹੀਨੇ ਦੇ ਵਿੱਚ ਵੀ ਉਹਦੀ ਰੱਖਿਆ ਕੌਣ ਕਰੇਗਾ? ਪਰਮਾਤਮਾ ਪਰਮੇਸ਼ਰ। ਉਹਦਾ ਮਿਹਰ ਭਰਿਆ ਹੱਥ ਹੋਵੇਗਾ, ਜਿਹਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਲਿਆ, ਜਿਹਨੇ ਸਤਿਗੁਰੂ ਦੇ ਚਰਨਾਂ ਦਾ ਆਸਰਾ ਪਿਆਰਿਓ ਲੈ ਲਿਆ, ਉਹਦੇ ਤੇ ਪਰਮੇਸ਼ਰ ਦੀ ਕਿਰਪਾ ਹੋ ਜਾਵੇਗੀ। ਸੋ ਭਾਦਰੋਂ ਦਾ ਮਹੀਨਾ ਸਮੂਹ ਸਾਧ ਸੰਗਤ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਾਡੇ ਤੇ ਸਤਿਗੁਰੂ ਇੰਨੀ ਕੁ ਮਿਹਰ ਰੱਖੇ ਕਿ ਸਾਡੀ ਫਸਲਵਾੜੀ ਸੁੱਖ ਸ਼ਾਂਤੀ ਦੇ ਨਾਲ ਸਾਡੇ ਘਰ ਆ ਜਾਵੇ, ਸਾਡੇ ਜੀਵ ਜੀਵਾਂ ਦੀ ਉਪਜੀਵਕਾ ਸੁੱਖ ਸ਼ਾਂਤੀ ਦੇ ਨਾਲ ਸਾਡੇ ਘਰ ਵਿੱਚ ਆ ਜਾਵੇ। ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।